ਸਾਨੂੰ ਰਾਤ ਤੋਂ ਫੋਨ ਆਉਣ ਲੱਗੇ ਸਰਕਾਰ ਵੱਲੋਂ ਕਿ ਸਰਬਸੰਮਤੀ ਨਾਲ 9 ਮੈਂਬਰ ਨੋਮੀਨੇਟ ਕੀਤੇ ਜਾਣ, ਪਰ ਅਸੀਂ ਆਪਣਾ ਹੱਕ ਲੈਣ ਵਾਸਤੇ ਉੱਥੇ ਗਏ। ਉੱਥੇ ਤਿੰਨ ਤਿੰਨ ਨੌ ਨੌ ਮੈਂਬਰਾਂ ਦੀਆਂ ਕਮੇਟੀਆਂ ਬਣਾਈਆਂ ਗਈਆਂ ਔਰ ਇੱਕ 13 ਮੈਂਬਰਾਂ ਦੀ ਕਮੇਟੀ ਬਣਾਈ ਗਈ, ਜਿਹਦੇ ਵਿੱਚ ਇੱਕ ਕਮੇਟੀ ਵੱਲੋਂ 2 ਮੈਂਬਰ ਚੁਣਨੇ ਸਨ ਔਰ 13 ਮੈਂਬਰਾਂ ਦੀ ਕਮੇਟੀ ਵੱਲੋਂ 3 ਮੈਂਬਰ ਚੁਣਨੇ ਸਨ, ਜਿਹਦੇ ਵਿੱਚ ਅਸੀਂ ਅਕਾਲ ਪੰਥਕ ਮੋਰਚੇ ਦੇ 4 ਮੈਂਬਰ ਚੁਣਨ ਵਿੱਚ ਕਾਮਯਾਬ ਰਹੇ। ਲੇਕਿਨ ਜੋ 5 ਮੈਂਬਰ ਹੋਰ ਚੁਣੇ ਗਏ ਸਨ, ਉਹ ਸਰਕਾਰ ਵੱਲੋਂ ਹੀ ਚੁਣੇ ਗਏ ਹੈ, ਉਹ ਸਾਰੇ ਬੀਜੇਪੀ ਦੇ ਨੁਮਾਇੰਦੇ ਹਨ। ਉਸ ਵਿੱਚ ਝੀਂਡਾ ਸਾਹਿਬ ਦੀ ਪਾਰਟੀ ਦੀ ਜਾਂ ਹੋਰ ਜਿਹੜੇ ਮੈਂਬਰ ਸਨ, ਉਹਨਾਂ ਦਾ ਕੋਈ ਮੈਂਬਰ ਨਹੀਂ ਚੁਣਿਆ ਗਿਆ, ਸਾਰੀ ਲਿਸਟ ਉਹ ਉੱਪਰ ਤੋਂ ਆਈ ਸੀ। ਉਸ ਤੋਂ ਬਾਅਦ ਜੋ ਸਾਡੀ ਪ੍ਰਧਾਨਗੀ ਦੀ ਚੋਣ ਹੋਣੀ ਸਨ, ਉਹਦੇ ਵਾਸਤੇ 21 ਮਈ ਦੀ ਤਰੀਕ ਰੱਖੀ ਗਈ। 21 ਮਈ ਦੀ ਤਰੀਕ ਰੱਖੀ ਗਈ, ਪਰ 20 ਮਈ ਨੂੰ ਉਹ ਵੀ ਕੈਂਸਲ ਕੀਤੀ ਗਈ ਇੱਕ ਬਹਾਨਾ ਬਣਾ ਕੇ। ਉਹ ਬਹਾਨਾ ਸੀ ਕਿ ਮੈਂਬਰਾਂ ਨੂੰ ਬਾਈ ਪੋਸਟ ਚਿੱਠੀਆਂ ਨਹੀਂ ਗਈਆਂ ਘਰ ਘਰ। ਉਸ ਤੋਂ ਬਾਅਦ 23 ਤਰੀਕ ਰੱਖ ਦਿੱਤੀ ਗਈ। ਇੱਕ ਦਿਨ ਵਿੱਚ ਪੋਸਟ ਕਿਵੇਂ ਚਲੀ ਗਈ ਜੀ, ਜਦੋਂ ਕਿ ਚੁਣਾਵ ਆਯੋਗ ਵੱਲੋਂ ਜਿੰਨੀਆਂ ਵੀ ਅੱਜ ਤੱਕ ਕੋਈ ਵੀ ਪੋਸਟ ਸਾਨੂੰ ਪੋਸਟ ਦੁਆਰਾ ਕੋਈ ਚਿੱਠੀ ਨਹੀਂ ਗਈ, ਸਿਰਫ ਮੈਸੇਜ ਦਿੱਤੇ ਜਾਂਦੇ ਸਨ ਫੋਨ 'ਤੇ। ਔਰ ਜੋ ਕੱਲ੍ਹ 23 ਮਈ ਨੂੰ ਇਲੈਕਸ਼ਨ ਦੀ ਡੇਟ ਰੱਖੀ ਗਈ ਸੀ, ਉੱਥੇ 11 ਵਜੇ ਦਾ ਟਾਈਮ ਸੀ, 12 ਵਜੇ ਅਰਦਾਸ ਹੋਈ, ਅਰਦਾਸ ਤੋਂ ਬਾਅਦ ਕਾਰਵਾਈ ਸ਼ੁਰੂ ਹੋਈ ਔਰ ਕਾਰਵਾਈ ਸ਼ੁਰੂ ਹੋਣ 'ਤੇ ਜੋ ਕਿ ਪ੍ਰੋ ਟਾਈਮ ਚੇਅਰਮੈਨ ਸਰਦਾਰ ਜੋਗਾ ਸਿੰਘ ਨੂੰ ਸਰਬਸੰਮਤੀ ਨਾਲ ਅਸੀਂ ਚੁਣਿਆ ਗਿਆ ਸੀ। ਚੁਣਾਵ ਆਯੋਗ ਦੇ ਸਾਹਮਣੇ ਚੁਣਿਆ ਸੀ, ਜਿੱਦੇ ਸਾਡੀ ਸ਼ਪਥ ਹੋਈ ਸੀ ਚੰਡੀਗੜ੍ਹ ਵਿਖੇ। ਹਾਂਜੀ, ਜੋਗਾ ਸਿੰਘ ਜੀ
Pro tem chairman.
chairman ਜੀ, ਪ੍ਰੋ ਟਾਈਮ Chairman ਜਿਹਨੇ ਇਲੈਕਸ਼ਨ ਕਰਵਾਉਣਾ ਸੀ, ਸਰਦਾਰ ਜੋਗਾ ਸਿੰਘ ਨੂੰ ਚੁਣਿਆ ਗਿਆ ਸੀ ਔਰ ਉਹ ਸਰਬਸੰਮਤੀ ਨਾਲ ਹੀ ਚੁਣੇ ਗਏ ਸਨ। ਕੱਲ੍ਹ ਉਹਨਾਂ ਨੇ ਹੀ ਇਹ ਐਜ ਏ ਪ੍ਰੈਜ਼ਾਈਡਿੰਗ ਅਫਸਰ ਇਹ ਇਲੈਕਸ਼ਨ ਕਰਵਾਉਣਾ ਸੀ। ਕੱਲ੍ਹ ਉਸ ਤੋਂ ਬਾਅਦ ਜਦੋਂ 12 ਵਜੇ ਉੱਥੇ ਨਾਮ ਮੰਗੇ ਗਏ ਵੀ ਕੌਣ ਕੌਣ ਕੈਂਡੀਡੇਟ ਹੈ ਪ੍ਰੈਜ਼ੀਡੈਂਟ ਵਾਸਤੇ, ਤਾਂ ਦਾਸ ਦਾ ਪ੍ਰਕਾਸ਼ ਸਿੰਘ ਸਾਹੂਵਾਲ ਦਾ ਨਾਮ ਪੇਸ਼ ਕੀਤਾ ਗਿਆ ਹਰਮਨਦੀਪ ਸਿੰਘ ਵੱਲੋਂ ਔਰ ਦੂਸਰਾ ਨਾਮ ਜਗਦੀਸ਼ ਸਿੰਘ ਝੀਂਡਾ ਦਾ ਨਾਮ ਪੇਸ਼ ਕੀਤਾ ਗਿਆ, ਜਦੋਂ ਕਿ ਜੋਗਾ ਸਿੰਘ ਵੱਲੋਂ ਹੋਰ ਕਿਸੇ ਦਾ ਇਹ ਵੀ ਨਹੀਂ ਪੁੱਛਿਆ ਗਿਆ ਕਿ ਹੋਰ ਕੈਂਡੀਡੇਟ ਹੈ ਜਾਂ ਨਹੀਂ।
ਉਸੇ ਟਾਈਮ ਹੀ ਜਗਦੀਸ਼ ਸਿੰਘ ਝੀਂਡਾ ਦੇ ਜੋ ਮੈਂਬਰ ਸਨ, ਉਹਨਾਂ ਨੇ ਉੱਥੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਔਰ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਬਹੁਤ ਹੀ ਹੁੱਲੜਬਾਜ਼ੀ ਕੀਤੀ ਗਈ ਕਿ ਅਸੀਂ ਜਿੱਤ ਚੁੱਕੇ ਹਾਂ, ਸਾਡਾ ਐਲਾਨ ਕਰੋ। ਅਸੀਂ ਉੱਥੇ ਇਲੈਕਸ਼ਨ ਦੀ ਡਿਮਾਂਡ ਕੀਤੀ। ਸਾਡੇ ਸਾਰੇ ਮੈਂਬਰਾਂ ਨੇ ਉੱਥੇ ਇਲੈਕਸ਼ਨ ਦੀ ਡਿਮਾਂਡ ਕੀਤੀ ਔਰ ਉੱਥੇ ਜਦੋਂ ਅਸੀਂ ਡਿਮਾਂਡ ਕੀਤੀ ਤਾਂ ਸਰਦਾਰ ਜੋਗਾ ਸਿੰਘ ਨੇ ਇਹ ਗੱਲ ਕਹੀ ਕਿ ਵੀ ਇਲੈਕਸ਼ਨ ਹੋਊਗਾ ਔਰ ਇਲੈਕਸ਼ਨ ਵਾਸਤੇ ਉੱਥੇ ਢੋਲਕੀਆਂ ਵੀ ਰੱਖੀਆਂ ਗਈਆਂ ਸਨ। ਜਦੋਂ ਅਸੀਂ ਇਹ ਡਿਮਾਂਡ ਕੀਤੀ ਤਾਂ ਦੁਬਾਰਾ ਉੱਥੇ ਹੁੱਲੜਬਾਜ਼ੀ ਸ਼ੁਰੂ ਹੋ ਗਈ ਔਰ ਉੱਥੇ ਦਬਾਅ ਬਣਾਇਆ ਗਿਆ ਔਰ ਚੇਅਰਮੈਨ ਸਾਹਿਬ ਦੇ ਚਾਰੇ ਪਾਸੇ ਆ ਕੇ ਉਹ ਲੋਕ ਖੜ੍ਹੇ ਹੋ ਗਏ ਔਰ ਉਸ ਦੀ ਵੀਡੀਓਗ੍ਰਾਫੀ ਵੀ ਉਸ ਟਾਈਮ ਬਣ ਰਹੀ ਸੀ। ਔਰ ਜੋਗਾ ਸਿੰਘ ਨੇ ਤੇ ਅਸੀਂ ਬਹੁਤ ਵਾਰ ਇਹ ਰਿਕੁਐਸਟ ਕੀਤੀ ਕਿ ਜੀ ਇਲੈਕਸ਼ਨ ਕਰਵਾਓ, ਜਿਸ ਦੇ ਹੱਕ ਵਿੱਚ ਜਾਊਗਾ ਕੋਈ ਦਿੱਕਤ ਨਹੀਂ ਸਾਨੂੰ। ਪਰ ਜੋਗਾ ਸਿੰਘ ਨੇ ਇਹ ਗੱਲ ਕੀਤੀ ਕਿ ਮੈਂ ਚੁਣਾਵ ਆਯੋਗ ਨਾਲ ਗੱਲ ਕਰਕੇ ਤੁਹਾਨੂੰ ਦੱਸਦਾ। ਉਹ ਸਾਈਡ 'ਤੇ ਚਲੇ ਗਏ, ਪਤਾ ਨਹੀਂ ਉਹ ਗੱਲ ਕਰਕੇ ਕਿਸ ਨਾਲ ਆਏ ਜਾਂ ਨਾ ਆਏ। ਕਹਿੰਦੇ ਜੀ ਆ ਕੇ ਉਹਨਾਂ ਨੇ ਸਪੀਕਰ 'ਤੇ ਅਨਾਉਂਸ ਕਰ ਦਿੱਤਾ ਕਿ ਜਗਦੀਸ਼ ਸਿੰਘ ਝੀਂਡਾ ਜੀ ਪ੍ਰਧਾਨ ਚੁਣੇ ਗਏ ਹਨ, ਜਦੋਂ ਕਿ ਉੱਥੇ ਕੋਈ ਇਲੈਕਸ਼ਨ ਨਹੀਂ ਹੋਇਆ, ਕੋਈ ਹੱਥ ਖੜ੍ਹੇ ਨਹੀਂ ਹੋਏ, ਕਿਸੇ ਦੀ ਕੋਈ ਗਿਣਤੀ ਨਹੀਂ ਕੀਤੀ ਗਈ। ਸੋ ਸਰਾਸਰ ਸਰਕਾਰ ਵੱਲੋਂ, ਝੀਂਡਾ ਸਾਹਿਬ ਦੇ ਗਰੁੱਪ ਵੱਲੋਂ ਉੱਥੇ ਦਬਾਅ ਬਣਾ ਕੇ ਜੋਗਾ ਸਿੰਘ 'ਤੇ ਇਹ ਮਤਲਬ ਇਲੈਕਸ਼ਨ ਗਲਤ ਹੋਇਆ ਜੀ। ਇਸ ਵਾਸਤੇ ਅਸੀਂ ਇਹ ਕਾਰਵਾਈ ਚਾਹੁੰਦੇ ਹਾਂ। ਜੋ ਵੀ ਇਹਦਾ ਆਉਣ ਵਾਲੇ ਟਾਈਮ 'ਚ ਅਸੀਂ ਹਾਈ ਕੋਰਟ ਜਾਂ ਚੁਣਾਵ ਆਯੋਗ ਕੋਲੇ ਇਸ ਵਾਸਤੇ ਕਾਰਵਾਈ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਲੈਕਸ਼ਨ ਕਮਿਸ਼ਨ ਨੂੰ ਕੋਈ ਗੱਲਬਾਤ ਕੀਤੀ?
ਉਹਨਾਂ ਨੂੰ ਜੀ ਕੱਲ੍ਹ ਹੀ ਈਮੇਲ ਕਰ ਦਿੱਤੀ ਗਈ ਸੀ।
तो उसकी सारी वीडियो रिकॉर्डिंग हुई हो?
ਹਾਂਜੀ, ਵੀਡੀਓ ਰਿਕਾਰਡਿੰਗ ਹੋਈ ਹੈ।
ਤੁਸੀਂ ਮੰਗ ਕਰਦੇ ਹੋ ਕਿ ਉਸ ਨੂੰ ਜਨਤਕ ਕੀਤਾ ਜਾਂ ਉਸ ਨੂੰ ਵੀ ਜਿਹਦਾ ਤੁਸੀਂ ਇਲੈਕਸ਼ਨ ਕਮਿਸ਼ਨ ਕੋਲ ਲੈ ਕੇ ਜਾ
ਹਾਂਜੀ, ਹਾਂ, ਹਰਮਨਜੀਤ ਜੀ ਇੱਕ ਮਿੰਟ ਕਰਨਾ।
लेकिन उनका तो ये पक्ष है साहूवाला जी कि जब आप लोग तो वहां से निकल गए, वहां से चले गए, बाद में वो बहुमत था तो वो उन्होंने कर दिया।
ਹਾਂਜੀ, ਨਹੀਂ ਨਹੀਂ ਜੀ, ਨਹੀਂ ਜੀ,
ऐसे था सर, कल जब इलेक्शन कमीशन द्वारा प्रो टाइम स्पीकर जो सरदार जोगा सिंह को चुना गया था,
punjabi ਬੋਲਦੇ।
ਇਲੈਕਸ਼ਨ ਕਮਿਸ਼ਨ ਦੁਆਰਾ ਜਿਹੜਾ ਪ੍ਰੋ ਟਾਈਮ ਸਪੀਕਰ ਸਾਹਿਬ ਜਿਹੜੇ ਸਾਡੇ ਸਨ, ਉਹ ਸਰਦਾਰ ਜੋਗਾ ਸਿੰਘ ਜੀ ਨੂੰ ਚੁਣਿਆ ਗਿਆ ਸੀ ਜੀ, ਤੇ ਫੁੱਲ ਅਥਾਰਟੀ ਉਸ ਦਿਨ ਜੋਗਾ ਸਿੰਘ ਜੀ ਸਨ। ਉਹਨਾਂ ਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਉੱਥੇ ਜ਼ਰੂਰਤ ਨਹੀਂ ਸੀ। ਅਸੀਂ ਮੰਗ ਵੀ ਕੀਤੀ। ਜਦੋਂ ਉੱਥੇ ਰੌਲਾ ਪੈ ਗਿਆ, ਜਦੋਂ ਝੀਂਡਾ ਸਾਹਿਬ ਦਾ ਉਹਨਾਂ ਦੇ ਮੈਂਬਰਾਂ ਨੇ ਨਾਂ ਅਨਾਉਂਸ ਕੀਤਾ, ਉਹ ਸ਼ੁਰੂ ਤੋਂ ਹੀ ਉਹਨਾਂ ਦੀ ਪਲਾਨਿੰਗ ਸੀ। ਫਸਟ ਟਾਈਮ ਜਦੋਂ ਉੱਠ ਕੇ ਨਾਂ ਪ੍ਰਪੋਜ਼ ਕੀਤਾ ਗਿਆ, ਉਸੇ ਟਾਈਮ ਜੈਕਾਰੇ ਛੱਡ ਦਿੱਤੇ।
ਤੇ ਹੁੱਲੜਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਵੀ ਝਿੰਡਾ ਸਾਹਿਬ ਜਿੱਤ ਗਏ। ਜਦੋਂ ਕਿ ਜੋਗਾ ਸਿੰਘ ਜੀ ਉੱਥੇ ਕਹਿੰਦੇ ਰਹੇ ਵੀ ਦੂਸਰੀ ਤਰਫੋਂ ਸੈਕਟਰੀ ਸਾਹਿਬ ਸਨ, ਸਕੱਤਰ ਸਾਹਿਬ, ਉਹਨਾਂ ਫਿਰ ਕਿਹਾ ਵੀ ਤੁਸੀਂ ਆਪਣਾ ਨਾਮ ਪ੍ਰਪੋਜ਼ ਤਰੀਕੇ ਨਾਲ ਤੁਹਾਡਾ ਨਾਮ ਪ੍ਰਪੋਜ਼ ਹੋਏਗਾ, ਅਸੀਂ ਨੋਟ ਕਰਾਂਗੇ, ਦੂਸਰੀ ਹੋਰ ਕੋਈ ਕੈਂਡੀਡੇਟ ਹੈ ਤਾਂ ਉਹਨਾਂ ਤੋਂ ਵੀ ਨਾਮ ਮੰਗਾਂਗੇ। ਫਿਰ ਉਹ ਪ੍ਰੋਸੈਸ ਵਿੱਚ ਕੀਤਾ ਗਿਆ ਵੀ ਉਹਨਾਂ ਤੋਂ ਪਹਿਲਾਂ ਸਰਦਾਰ ਜਗਜੀਤ ਸਿੰਘ ਝਿੰਡਾ ਜੀ ਦਾ ਉਹਨਾਂ ਦੇ ਮੈਂਬਰਾਂ ਨੇ ਨਾਂ ਪ੍ਰਪੋਜ਼ ਕੀਤਾ। ਉਸ ਤੋਂ ਬਾਅਦ ਅਸੀਂ ਆਪਣਾ ਸਰਦਾਰ ਪ੍ਰਕਾਸ਼ ਸਿੰਘ ਸਾਹੂਵਾਲ ਦਾ ਨਾਂ ਪ੍ਰਪੋਜ਼ ਕੀਤਾ। ਉਹਨਾਂ ਬਕਾਇਦਾ ਰਜਿਸਟਰ 'ਚ ਨੋਟ ਕੀਤੇ। ਪਰ ਜਦੋਂ ਇਹ ਨੋਟ ਹੋ ਗਏ, ਉਸ ਤੋਂ ਬਾਅਦ ਫਿਰ ਸਰਦਾਰ ਜਗਜੀਤ ਸਿੰਘ ਝਿੰਡਾ ਦੇ ਜਿਹੜੇ ਮੈਂਬਰ ਸਨ, ਸਮਰਥਕ ਸਨ, ਉਹ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਉਹਨਾਂ ਕਿ ਝਿੰਡਾ ਸਾਹਿਬ ਜਿੱਤ ਗਏ ਨੇ। ਉੱਥੇ ਸਾਡੀ ਮੰਗ ਇਹ ਸੀ ਵੀ ਦੋ ਕੈਂਡੀਡੇਟ ਨੇ, ਅਸੀਂ ਇਲੈਕਸ਼ਨ ਦੀ ਮੰਗ ਕਰਦੇ ਹਾਂ। ਬਕਾਇਦਾ ਉੱਥੇ ਮੱਤ ਪੇਟੀ ਰੱਖੀ ਗਈ ਸੀ, ਜੋ ਸਕੱਤਰ ਸਾਹਿਬ ਵੱਲੋਂ, ਸਰਦਾਰ ਜੋਗਾ ਸਿੰਘ ਵੱਲੋਂ, ਉਹਨਾਂ ਵੱਲੋਂ ਇਲੈਕਸ਼ਨ ਦਾ ਪ੍ਰਬੰਧ ਕਰਾਇਆ ਗਿਆ ਸੀ ਅਤੇ ਬੈਲਟ ਪੇਪਰ ਤੱਕ ਛਪਵਾਏ ਗਏ ਸੀ। ਅਤੇ ਸਾਡੀ ਇਹੀ ਡਿਮਾਂਡ ਸੀ ਵੀ ਇਲੈਕਸ਼ਨ ਕਰਾਇਆ ਜਾਏ, ਅਗਰ ਉਹਨਾਂ ਕੋਲ ਬਹੁਮਤ ਹੈ ਤਾਂ ਉਹ ਜਿੱਤ ਜਾਣਗੇ, ਅਗਰ ਸਾਡੇ ਕੋਲ ਤਾਂ ਅਸੀਂ ਜਿੱਤ ਜਾਂਗੇ ਜੀ। ਵੀ ਫੇਅਰ ਇਲੈਕਸ਼ਨ ਹੋਵੇ, ਲੋਕਤੰਤਰਿਕ ਢੰਗ ਨਾਲ ਇਲੈਕਸ਼ਨ ਹੋਵੇ। ਸਾਡਾ ਰਾਈਟ ਬਣਦਾ ਸੀ ਇਲੈਕਸ਼ਨ ਦਾ, ਪਰ ਸਾਡਾ ਰਾਈਟ ਖੋਹਿਆ ਗਿਆ ਜੀ। ਉੱਥੇ ਧੱਕਾਸ਼ਾਹੀ ਹੋਈ, ਜ਼ਬਰਦਸਤੀ ਉਹਨਾਂ ਸਰਦਾਰ ਜਗਜੀਤ ਸਿੰਘ ਝਿੰਡਾ ਜੀ ਨੂੰ ਡਿਕਲੇਅਰ ਕੀਤਾ। ਅਤੇ ਜਿਹੜਾ ਮੇਨ ਗੱਲ ਹੈ ਕਿ ਇੱਕ ਤਾਂ ਉੱਥੇ ਵੀਡੀਓ ਰਿਕਾਰਡਿੰਗ ਹੋਈ ਹੈ ਜੀ ਸਾਰੀ, ਦੂਸਰਾ ਇਹ ਕਿ ਜਿਹੜਾ ਉਹਨਾਂ ਦੇ ਹੀ ਕਿਸੇ ਮੈਂਬਰ ਵੱਲੋਂ ਇਹ ਗੱਲ ਕਹੀ ਗਈ ਕਿ ਤੁਸੀਂ ਜੋ ਸਰਦਾਰ ਜੋਗਾ ਸਿੰਘ ਨੂੰ ਇਹ ਗੱਲ ਕਹੀ ਉਹਨਾਂ ਕਿ ਤੁਸੀਂ ਭੱਲਾ ਸਾਹਿਬ ਨਾਲ ਗੱਲ ਕਰੋ, ਜਦੋਂ ਕਿ ਫਾਈਨਲ ਅਥਾਰਟੀ ਉੱਥੇ ਜੋਗਾ ਸਿੰਘ ਜੀ ਸਨ। ਲਾਸਟ ਜੋ ਡਿਸੀਜਨ ਸੀ ਉਹ ਜੋਗਾ ਸਿੰਘ ਜੀ ਦਾ ਹੋਣਾ ਸੀ, ਉਹਨਾਂ ਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਸੀ। ਅਸੀਂ ਸੋਚਦੇ ਹਾਂ, ਸਾਨੂੰ ਨਹੀਂ ਪਤਾ ਕਿ ਉਹ ਭੱਲਾ ਸਾਹਿਬ ਨਾਲ ਗੱਲ ਹੋਈ ਜਾਂ ਸਰਕਾਰੀ ਕਿਸੇ ਅਫਸਰ ਨਾਲ ਗੱਲ ਹੋਈ ਜਾਂ ਕਿਸੇ ਲੀਡਰ ਨਾਲ ਗੱਲ ਹੋਈ। ਇਹ ਪੂਰਾ ਹੀ ਪ੍ਰੈਸ਼ਰਾਈਜ਼ ਕਰਕੇ, ਸਰਦਾਰ ਜੋਗਾ ਸਿੰਘ ਜੀ ਨੂੰ ਪ੍ਰੈਸ਼ਰਾਈਜ਼ ਕਰਕੇ ਅਤੇ ਉਹਨਾਂ ਤੋਂ ਜਿਹੜਾ ਉੱਥੇ ਰਿਜ਼ਲਟ ਜਿਹੜਾ ਉਹ ਅਨਾਉਂਸ ਕਰਾਇਆ ਗਿਆ। ਫਿਰ ਦੂਸਰੀ ਗੱਲ ਇਹ ਵੀ ਸੀ ਕਿ ਅਗਰ ਉਹਨਾਂ ਕੋਲ ਬਹੁਮਤ ਸੀ ਅਤੇ ਉਹ ਗੱਲ ਕਰਦੇ ਵੀ ਹੱਥ ਖੜ੍ਹੇ ਕਰਕੇ ਜਾਂ ਗਿਣਤੀ, ਸਰਦਾਰ ਜੋਗਾ ਸਿੰਘ ਵੱਲੋਂ ਇੱਕ ਵਾਰੀ ਵੀ ਇਹ ਗੱਲ ਨਹੀਂ ਕਹੀ ਗਈ ਵੀ ਹਾਂ ਵੀ ਜਿਸ ਪਾਰਟੀ ਕੋਲ ਬਹੁਮਤ ਹੈ ਅਤੇ ਤੁਸੀਂ ਹੱਥ ਖੜ੍ਹੇ ਕਰਕੇ ਅਤੇ ਦੱਸੋ ਜੀ। ਉੱਥੇ ਸਰਾਸਰ ਧੱਕਾ ਹੋਇਆ ਜੀ ਅਤੇ ਸਰਕਾਰ ਦੇ ਦਬਾਅ ਥੱਲੇ ਹੋਇਆ ਅਤੇ ਸਪੀਕਰ ਸਾਹਿਬ ਜਿਹੜੇ ਉਹ ਦਬਾਅ ਥੱਲੇ ਆਣ ਕੇ ਅਤੇ ਉਹਨਾਂ ਆਣ ਕੇ ਫੋਨ 'ਤੇ ਗੱਲ ਹੋਈ ਉਹਨਾਂ ਦੀ, ਆਣ ਕੇ ਫਿਰ ਉਹਨਾਂ ਅਨਾਉਂਸ ਕੀਤਾ ਵੀ ਜੋ ਮੈਨੂੰ ਗਾਈਡਲਾਈਨ ਮਿਲੀ ਹੈ ਜਿਸ ਹਿਸਾਬ ਨਾਲ, ਉਸ ਹਿਸਾਬ ਨਾਲ ਅਸੀਂ ਝਿੰਡਾ ਸਾਹਿਬ ਨੂੰ ਅਨਾਉਂਸ ਕਰਦੇ ਹਾਂ ਜੀ। ਇਸ ਤੋਂ ਬਾਅਦ ਅਸੀਂ ਉੱਥੇ ਆਪਣਾ ਰੋਸ ਜ਼ਾਹਰ ਕਰਕੇ ਅਸੀਂ ਵਾਕਆਊਟ ਕਰ ਗਏ ਸੀ।
ਕੀ ਅਗਲੀ ਕਾਰਵਾਈ ਕਿਸ ਤਰੀਕੇ ਦੀ ਰਹੂਗੀ? ਕੋਰਟ ਦਾ ਸਹਾਰਾ ਲਓਗੇ ਜਾਂ ਕੋਈ ਹੋਰ ਕਾਰਵਾਈ ਜਿਹੜੀ ਕੀਤੀ ਜਾਊਗੀ?
ਅਸੀਂ ਅੱਜ ਬੈਠੇ ਹਾਂ ਆਪਣਾ ਵਿਚਾਰ ਕਰਕੇ ਜੀ, ਅਸੀਂ ਕੋਰਟ ਆਪਣੇ ਸੀਨੀਅਰ ਵਕੀਲ ਨੇ ਉਹਨਾਂ ਨਾਲ ਰਾਏ ਕਰਕੇ ਅਤੇ ਕੋਰਟ ਜਾਣਾ ਪਿਆ ਤਾਂ ਅਸੀਂ ਕੋਰਟ ਵੀ ਜਾਵਾਂਗੇ।
बाकी जो कमेटी बनी उसमें भी कोई आप लोगों का कोई
ਹਾਂਜੀ।
बाकी जो
ਨਹੀਂ ਜੀ, ਕੋਈ ਨਹੀਂ।
ਨਹੀਂ ਜੀ।
ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਕੀਤੀ ਜਾਊਗੀ?
ਇਲੈਕਸ਼ਨ ਕਮਿਸ਼ਨ ਨੂੰ ਮੇਲ,
ਕੱਲ੍ਹ ਹੀ ਈਮੇਲ ਕੀਤੀ ਹੈ।
ਕੱਲ੍ਹ ਅਸੀਂ ਮੇਲ ਕਰ ਦਿੱਤੀ।
ਹਾਂਜੀ, ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਨੂੰ ਵੀ ਮੇਲ ਕਰ ਦਿੱਤੀ ਹੈ ਜੀ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਕੱਲ੍ਹ ਮੇਲ ਕਰ ਦਿੱਤੀ ਹੈ। ਹਾਂਜੀ।
ਨਲਵੀ ਸਾਹਿਬ ਆਇਓ, ਇੱਧਰ ਹੀ ਆ ਜਾਓ ਤੁਸੀਂ ਇੱਧਰ।
ਨਾਲ ਹੀ ਸਭ ਕਰ ਦੋ ਕੰਪਲੀਟ, बीच में नहीं आ ਜਾਂਦੇ ਜੀ।
ਹਾਂ, ਆ ਜਾਓ, ਕੋਈ ਨਹੀਂ।
ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੀਦਾਰ ਸਿੰਘ ਨਲਵੀ, ਹਲਕਾ 16 ਸ਼ਾਹਬਾਦ ਮਾਰਕੰਡਾ ਤੋਂ ਚੁਣਿਆ ਹੋਇਆ ਮੈਂਬਰ ਹਾਂ। ਮੈਂ ਵੀ ਮੈਂਬਰ ਹੋਣ ਦੀ ਹੈਸੀਅਤ ਵਿੱਚ ਮੈਂ ਵੀ ਕੱਲ੍ਹ ਉੱਥੇ ਹਾਜ਼ਰ ਸਾਂ, ਜਦੋਂ ਇਲੈਕਸ਼ਨ ਪ੍ਰੋਸੈਸ ਸਰਦਾਰ ਜੋਗਾ ਸਿੰਘ ਪ੍ਰੋ ਟੈਮ ਚੇਅਰਮੈਨ ਦੀ ਪ੍ਰਧਾਨਗੀ ਹੇਠ ਚੱਲ ਰਿਹਾ ਸੀ।
ਉੱਚੀ ਬੋਲੋ, ਉੱਚੀ।
ਮੈਂ ਵੀ ਆਪਣੇ ਸਾਰੇ ਸਾਥੀਆਂ ਨਾਲ ਹਾਜ਼ਰ ਸਾਂ। ਮੈਂ ਸਾਰਾ ਸੀਨ ਵੇਖਿਆ ਹੈ। ਜੋ ਕੁਛ ਹੁਣ ਤੱਕ ਸਾਡੇ ਸਾਥੀਆਂ ਨੇ ਗੱਲ ਕਹੀ ਹੈ, ਮੈਂ ਉਸ ਦੀ ਪ੍ਰੋੜਤਾ ਵੀ ਕਰਦਾ ਹਾਂ, ਪਰ ਕੁਝ ਗੱਲਾਂ ਜਿਹੜੀਆਂ ਨਹੀਂ ਕਹੀਆਂ ਗਈਆਂ, ਮੈਂ ਉਹ ਹੀ ਕਹਾਂਗਾ, ਸਾਰੀ ਗੱਲ ਨੂੰ ਰਿਪੀਟ ਨਹੀਂ ਕਹਾਂਗਾ। ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹਾਂਗਾ ਕਿ ਸਾਨੂੰ ਸਭ ਤੋਂ ਵੱਧ ਇਤਰਾਜ਼ ਪ੍ਰੋ ਟੈਮ ਚੇਅਰਮੈਨ ਦੀ ਕਾਰਗੁਜ਼ਾਰੀ 'ਤੇ ਹੈ। ਉਹ ਐਕਟ ਦੇ ਮੁਤਾਬਕ ਉਹਨੇ ਕੰਮ ਨਹੀਂ ਕੀਤਾ। ਉਹ ਪਾਰਸ਼ਲ ਨਹੀਂ ਸੀ, ਇੰਪਾਰਸ਼ਲ ਨਹੀਂ ਸੀ, ਪਾਰਸ਼ਲ ਸੀ। ਉਹ ਇਹ ਸਾਰੀਆਂ ਗੱਲਾਂ, ਉਸ ਦੀ ਜੋ ਕਾਰਗੁਜ਼ਾਰੀ ਹੈ, ਉਹ ਰਿਕਾਰਡਡ ਨੇ ਸਾਰੇ ਸਿਸਟਮ ਦੇ ਵਿੱਚ, ਸਾਰੇ ਟੀਵੀਆਂ 'ਚ, ਸਾਰੀ ਗੱਲਬਾਤ ਦੇ ਵਿੱਚ ਸਭ ਕੁਝ ਲਾਈਵ ਹੋਇਆ, ਉਹ 'ਤੇ ਸਾਰੀਆਂ ਰਿਕਾਰਡਡ ਨੇ। ਉਸ ਦੀ ਸਭ ਤੋਂ ਵੱਡੀ, ਜਿਸ ਵਕਤ ਉਹ ਜਗਦੀਸ਼ ਸਿੰਘ ਝੀਂਡੇ ਅਤੇ ਉਹਨਾਂ ਦੇ ਸਾਥੀਆਂ ਦੇ ਨਾਲ ਉਹਦੀ ਅੰਦਰ ਖਾਤੇ ਉਹ ਰਲਿਆ ਹੋਇਆ ਸੀਗਾ। ਇਹ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਸ਼ੱਕ ਹੈ ਔਰ ਇਹ ਸ਼ੱਕ ਦੀ ਜਿਹੜੀ ਪੁਸ਼ਟੀ ਹੈ, ਉਹ ਉਸ ਦੀ ਕਾਰਵਾਈ ਤੋਂ, ਉਸ ਦੇ ਐਕਸ਼ਨਸ ਤੋਂ ਆਪਣੇ ਆਪ ਸਿੱਧ ਹੁੰਦੀ ਹੈ। ਮਿਸਾਲ ਦੇ ਤੌਰ ਉੱਤੇ ਕਿ ਉਹਨਾਂ ਨੇ ਕਿਹਾ ਜੀ ਇਲੈਕਸ਼ਨ ਸ਼ੁਰੂ, ਕੈਂਡੀਡੇਟਸ ਦੇ ਨਾਂ ਦਿਓ। ਕੈਂਡੀਡੇਟਸ ਦਾ ਨਾਂ ਝੀਂਡਾ ਸਾਹਿਬ ਦਾ ਆਇਆ, ਸਾਹੂਵਾਲ ਸਾਹਿਬ ਦਾ ਆਇਆ। ਉਸ ਤੋਂ ਬਾਅਦੋਂ ਉਹਨਾਂ ਨੇ ਕਹਿ ਦਿੱਤਾ ਜੀ ਠੀਕ ਹੈ, ਓਕੇ, ਅਸੀਂ ਇਲੈਕਸ਼ਨ ਪ੍ਰੋਸੈਸ ਸ਼ੁਰੂ ਕਰਨੇ ਹਾਂ। ਜਦੋਂ ਕਿ ਉਹਨਾਂ ਕੁਛ ਹੋਰ ਬੰਦੇ ਇੱਕ ਹੋਰ ਕੈਂਡੀਡੇਟ ਦਾ ਨਾਮ ਪ੍ਰਪੋਜ਼ ਕਰਨਾ ਚਾਹੁੰਦੇ ਸਨ, ਉਹਨਾਂ ਨੇ ਉਸ ਗੱਲ ਦੀ ਅਲਾਓ ਨਹੀਂ ਕੀਤਾ, ਉਹਨਾਂ ਨੇ ਮੰਗਿਆ ਹੀ ਨਹੀਂ।
ਉਹਨਾਂ ਦੀ ਅਗਲੀ ਗੱਲ, ਇਲੈਕਸ਼ਨ ਰੂਲਸ ਦੇ ਵਿੱਚ ਇੱਕ ਸਿਸਟਮ ਹੈ ਕਿ ਕੀ ਕੈਂਡੀਡੇਟਸ ਇਸ ਗੱਲ ਲਈ ਸਹਿਮਤੀ ਦਿੰਦੇ ਨੇ। ਉਹਨਾਂ ਨੇ ਇਹ ਸਹਿਮਤੀ ਨਹੀਂ ਲਈ, ਜਿਹੜੇ ਕਿ ਉਹਨਾਂ ਦਾ ਬੁਨਿਆਦੀ ਫਰਜ਼ ਸੀਗਾ। ਉਹਨਾਂ ਨੇ ਉਹ ਸਹਿਮਤੀ ਨਹੀਂ ਲਈ। ਉਹਨਾਂ ਨੇ ਕਿਸੇ ਹੋਰ ਕੈਂਡੀਡੇਟ ਨੂੰ ਬਤੌਰ ਕੈਂਡੀਡੇਟ ਪੇਸ਼ ਹੋਣ ਦੀ, ਕੰਟੈਸਟ ਕਰਨ ਦੀ ਆਗਿਆ ਵੀ ਨਹੀਂ ਦਿੱਤੀ। ਮਤਲਬ ਜਿਹੜੀ ਕਿ ਉਹਨਾਂ ਦਾ ਫਰਜ਼ ਸੀਗਾ ਮੰਗਦੇ, ਉਹਨਾਂ ਨੇ ਆਪਣੀ ਉਹ ਡਿਊਟੀ ਡਿਸਚਾਰਜ ਨਹੀਂ ਕੀਤੀ। ਅਗਲੀ ਗੱਲ, ਜਿਸ ਵਕਤ ਨਾਂ ਪ੍ਰਪੋਜ਼ ਹੋਏ ਤਾਂ ਉਸੇ ਵਕਤ ਹੀ ਜਗਦੀਸ਼ ਸਿੰਘ ਝੀਂਡਾ ਉੱਠ ਕੇ ਡਾਇਸ 'ਤੇ ਚਲੇ ਗਏ। ਇਹ ਜੋ ਉੱਥੇ ਮੂਵੀ ਬਣੀ ਹੈ, ਉਹ ਇਸ ਗੱਲ ਨੂੰ ਪ੍ਰੂਵ ਕਰੇਗੀ। ਜਾ ਕੇ ਉਹ ਕੁਛ ਬੋਲਣ ਲੱਗੇ ਤਾਂ ਉਸੇ ਵਕਤ ਹੀ ਉਹਨਾਂ ਨੇ ਐਂ ਇਸ਼ਾਰਾ ਕੀਤਾ, ਮੈਂ ਖੁਦ ਦੇਖਿਆ, ਉਹਨਾਂ ਨੇ ਇਸ਼ਾਰਾ ਕੀਤਾ, ਉਹਨਾਂ ਦੇ ਸਾਰੇ ਦੇ ਸਾਰੇ ਸਮਰਥਕ ਉੱਠ ਕੇ ਖੜ੍ਹੇ ਹੋ ਗਏ ਅਤੇ ਉਹਨਾਂ ਨੇ ਕਹਿ ਦਿੱਤਾ ਕਿ ਵੀ ਝੀਂਡਾ ਸਾਹਿਬ ਵੱਡੀ ਮੈਜੋਰਟੀ ਨਾਲ ਪ੍ਰਧਾਨ ਬਣ ਚੁੱਕੇ ਹਨ, ਜੋਗਾ ਸਿੰਘ ਜੀ ਇਹਨਾਂ ਨੂੰ ਪ੍ਰਧਾਨ ਐਲਾਨ ਕਰੋ। ਜੋਗਾ ਸਿੰਘ ਨੇ ਦੋ ਵਾਰੀ ਤਿੰਨ ਵਾਰੀ ਇਹ ਗੱਲ ਕਹੀ ਕਿ ਵੀ ਮੈਂ ਇਲੈਕਸ਼ਨ ਕਰਾਵਾਂਗਾ, ਇਲੈਕਸ਼ਨ ਨਹੀਂ ਹੋਇਆ, ਇਲੈਕਸ਼ਨ ਕਰਾਵਾਂਗਾ ਅਤੇ ਸ਼ੋਅ ਆਫ ਹੈਂਡਸ ਦੀ ਆਗਿਆ ਨਹੀਂ ਮੈਂ ਦਿੱਤੀ, ਮੈਂ ਇਲੈਕਸ਼ਨ ਕਰਾਵਾਂਗਾ। ਉਹਨਾਂ ਨੇ ਗੱਲ ਤਿੰਨ ਵਾਰੀ ਕਹੀ, ਪਰ ਉਹਨਾਂ ਨੇ ਜੋਗਾ ਸਿੰਘ ਨੂੰ ਇੰਨਾ ਨਰਵਸ ਕਰ ਦਿੱਤਾ, ਇੰਨਾ ਅੰਡਰ ਪ੍ਰੈਸ਼ਰ ਲਾ ਦਿੱਤਾ। ਉੱਥੇ ਨੰਗੀ ਗੁੰਡਾਗਰਦੀ ਦਾ ਬਹੁਤ ਵੱਡਾ ਤਾਂਡਵ ਨਾਚ ਸੀ, ਜਿਹੜੀ ਕਿ ਇੱਕ ਪ੍ਰੀ ਪਲਾਨਡ ਸਿਸਟਮ ਸੀਗਾ ਔਰ ਉੱਥੇ ਉਸ ਸਾਰੇ ਪ੍ਰੈਸ਼ਰ ਦੇ ਤਹਿਤ ਉੱਥੇ ਇੰਝ ਲੱਗਦਾ ਸੀਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰੇ ਦੇ ਸਾਰੀਆਂ ਧਿਰਾਂ ਆਪਸ ਵਿੱਚ ਲੜਨਗੀਆਂ। ਉਹਨਾਂ ਨੇ ਸਾਰੀ ਸਿਸਟਮ ਨੂੰ, ਸਾਰੇ ਨੂੰ ਪੂਰਾ ਐਕਸਾਈਟ ਕੀਤਾ ਕਿ ਲੋਕੀ ਲੜਨ ਅਤੇ ਅਸੀਂ ਆਪਣੇ ਉਸ ਹੇਰਾਫੇਰੀ ਦੇ ਵਿੱਚ ਆਪਣਾ ਉਹ ਕੰਮ ਕਰੀਏ। ਪਰ ਸਾਡੇ ਬੰਦਿਆਂ ਸਾਰਿਆਂ ਨੇ ਪੂਰਾ ਰਸਟ੍ਰੇਂਟ ਤੋਂ ਕੰਮ ਲਿਆ ਅਤੇ ਉਹ ਉਹਨਾਂ ਨੇ ਆਪਣਾ ਇਹੀ ਗੱਲ ਕਹਿੰਦੇ ਰਹੇ, ਉਹਨਾਂ ਨਾਲ ਆਰਗੂਮੈਂਟ 'ਚ ਨਹੀਂ ਗਏ ਪਏ। ਉਹ ਚੇਅਰਮੈਨ ਨੂੰ ਇਹੀ ਗੱਲ ਕਹਿੰਦੇ ਰਹੇ ਕਿ ਚੇਅਰਮੈਨ ਸਾਹਿਬ, ਇਲੈਕਸ਼ਨ ਕਰਾਉਣਾ ਐਕਟ ਦੇ ਮੁਤਾਬਕ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਓ ਨਿਭਾਓ। ਜਿਸ ਵਕਤ ਦੋ ਧਿਰਾਂ ਦਾ ਪ੍ਰੈਸ਼ਰ ਪਿਆ ਤਾਂ ਜੋਗਾ ਸਿੰਘ ਕਹਿੰਦੇ ਜੀ ਮੈਂ ਕਿਸੇ ਕੰਪੀਟੈਂਟ ਅਥਾਰਟੀ ਕੋਲੋਂ ਪੁੱਛ ਕੇ ਆਉਣਾ ਟੈਲੀਫੋਨ ਦੇ ਉੱਤੇ ਕਿ ਮੈਨੂੰ ਹੁਣ ਕੀ ਕਰਨਾ ਚਾਹੀਦਾ। ਉਹ ਉੱਠ ਕੇ ਗਏ, ਕਰੀਬਨ 2 ਮਿੰਟ ਬਾਅਦ ਵਾਪਸ ਆ ਗਏ। ਵਾਪਸ ਆਉਂਦਿਆਂ ਨਾਲ ਉਹਨੇ ਖੜ੍ਹੇ ਖੜੋਤੇ ਅਨਾਉਂਸ ਕੀਤਾ, ਮੈਂ ਇਨਵਰਟਡ ਕਾਮਿਆਂ 'ਚ ਉਹਨਾਂ ਦੀ ਗੱਲ ਅਨਾਉਂਸ ਕਰਨਾ, ਮੈਂ ਜੋਗਾ ਸਿੰਘ ਪ੍ਰੋਟਮ ਚੇਅਰਮੈਨ ਇਹ ਘੋਸ਼ਿਤ ਕਰਦਾ ਹਾਂ ਕਿ ਜਗਦੀਸ਼ ਸਿੰਘ ਝੀਂਡਾ ਨੂੰ ਮੈਂ ਪ੍ਰਧਾਨ ਘੋਸ਼ਿਤ ਕਰਦਾ ਹਾਂ। ਇਹ ਇਨਵਰਟਡ ਕਾਮੇ 'ਚ ਮੈਂ ਕੋਟ ਕਰਦਾ, it might be recorded, ਮੈਂ ਇਹਨੂੰ ਇਸ ਗੱਲ ਨੂੰ ਰਿਪੀਟ ਕਰਦਾ। ਇਹ ਸਾਡਾ ਐਲੀਗੇਸ਼ਨ ਹੈ ਜਿਹੜਾ ਕਿ ਉਹ ਕਰੇਗਾ। ਅਗਲੀ ਗੱਲ, ਜੋਗਾ ਸਿੰਘ ਕਿੰਨਾ ਪਾਰਸ਼ਲ ਸੀ ਉਸ ਪਾਰਟੀ ਦੇ ਪ੍ਰਤੀ। ਜੋਗਾ ਸਿੰਘ ਨੇ ਕੋਈ ਇਲੈਕਸ਼ਨ ਡਿਕਲੇਅਰ ਸਾਡੀ ਹਾਜ਼ਰੀ 'ਚ ਨਹੀਂ ਕੀਤਾ, ਨਾ ਸਾਡੇ ਕੈਂਡੀਡੇਟ ਦੇ ਦਸਤਖਤ ਲੈਣੇ ਜਾਂ ਝੀਂਡਾ ਸਾਹਿਬ ਦੇ ਦਸਤਖਤ ਲੈਣੇ। ਕੀ ਅੱਜ ਤੱਕ ਪੰਚਾਇਤ ਦੇ ਇਲੈਕਸ਼ਨ ਤੋਂ ਲੱਗ ਕੇ 1952 ਤੋਂ ਲੱਗ ਕੇ ਅੱਜ ਤੱਕ ਦੀ ਹਿਸਟਰੀ ਵਿੱਚ ਕਦੀ ਇਸ ਤਰ੍ਹਾਂ ਹੋਇਆ ਹੈ? ਸਾਡੇ ਰੂਲਸ ਵੀ ਪਰਮਿਟ ਨਹੀਂ ਕਰਦੇ। ਜੋਗਾ ਸਿੰਘ ਨੂੰ ਆਪਣੀ ਮਨਮਾਨੀ ਕਰਨ ਦੀ ਅਥਾਰਟੀ ਕਿਹਨੇ ਦਿੱਤੀ? ਸਭ ਤੋਂ ਵੱਡਾ ਕਲਪਰੇਟ ਉਹ ਹੈ ਔਰ ਉਸ ਤੋਂ ਵੱਡੀ ਕਲਪਰੇਟ ਹੈ ਸਰਕਾਰ, ਮੌਜੂਦਾ ਸਰਕਾਰ, ਜਿਹਨੇ ਹਮੇਸ਼ਾ ਹੀ ਸਾਡੇ ਸਿਸਟਮ ਦੇ ਵਿੱਚ ਦਖਲਅੰਦਾਜ਼ੀ ਕੀਤੀ ਹੈ। ਜਿਸ ਵਕਤ ਸੁਪਰੀਮ ਕੋਰਟ ਦਾ ਫੈਸਲਾ ਆ ਗਿਆ, ਅਸੀਂ ਸਾਰੇ ਸਿੱਖ ਆਰਗੇਨਾਈਜੇਸ਼ਨਸ ਨੇ ਖੱਟੜ ਸਾਹਿਬ ਕੋਲ ਜਾ ਕੇ ਬਾਰ-ਬਾਰ ਇਹ ਗੱਲ ਕਹੀ ਕਿ ਤੁਸੀਂ ਸਾਡਾ ਇਲੈਕਸ਼ਨ ਅਨਾਉਂਸ ਕਰੋ, ਇਲੈਕਸ਼ਨ ਕਮਿਸ਼ਨਰ ਬਣ ਗਿਆ ਹੈ, ਵੋਟਾਂ ਬਣ ਗਈਆਂ ਨੇ, ਵਾਰਡ ਬਣ ਗਏ ਨੇ, ਸਾਰਾ ਸਭ ਕੁਝ ਹੋ ਗਿਆ ਹੈ। Now what is the hitch? ਤੁਸੀਂ ਇਲੈਕਸ਼ਨ ਕਿਉਂ ਨਹੀਂ ਡਿਕਲੇਅਰ ਕਰਦੇ? ਤਾਂ ਸਾਡੇ ਇਲੈਕਸ਼ਨ ਸਾਡੇ ਪ੍ਰੈਸ਼ਰ ਦੇ ਤਹਿਤ ਉਹਨਾਂ ਨੇ, ਮੈਨੂੰ ਐਗਜ਼ੈਕਟ ਯਾਦ ਨਹੀਂ, 7 ਫਰਵਰੀ ਸੀ ਜਾਂ 7 ਮਾਰਚ ਸੀ 2024, 7 ਫਰਵਰੀ 2024 ਉਹਨਾਂ ਨੇ ਅਨਾਉਂਸ ਕਰ ਦਿੱਤਾ ਇਲੈਕਸ਼ਨ ਕਮਿਸ਼ਨਰ। 8 ਫਰਵਰੀ ਨੂੰ ਕੰਟਰਾਡਿਕਸ਼ਨ ਆ ਗਈ। ਉਹਨਾਂ ਨੇ, ਖੱਟੜ ਸਾਹਿਬ ਨੇ ਉਸ ਬਤੌਰ ਮੁੱਖ ਮੰਤਰੀ ਇਮੀਡੀਏਟਲੀ ਡਾਇਰੈਕਟਰ ਐਜੂਕੇਸ਼ਨ ਕੋਲੋਂ ਚਿੱਠੀ ਲਿਖਵਾ ਕੇ ਉਹ ਮੇਲ ਕਰ ਦਿੱਤੀ ਆਪਣੇ ਇਲੈਕਸ਼ਨ ਕਮਿਸ਼ਨਰ ਨੂੰ। ਇਹ ਉਹਨਾਂ ਦੇ ਰਿਕਾਰਡ ਵਿੱਚ ਹੋਣੀ ਚਾਹੀਦੀ ਹੈ। ਮੇਲ ਕਰ ਦਿੱਤੀ ਕਿਉਂਕਿ ਬੱਚਿਆਂ ਦੇ ਇਮਤਿਹਾਨ ਹਨ ਅਤੇ ਸਾਡੇ ਕੋਲ ਕੋਈ ਹਾਲ, ਕੋਈ ਗੱਲਬਾਤ, ਕੋਈ ਚੀਜ਼, ਕੋਈ ਵਿਵਸਥਾ ਅਸੀਂ ਨਹੀਂ ਕਰ ਸਕਾਂਗੇ, ਸਰਕਾਰ ਨਹੀਂ ਕਰ ਸਕੇਗੀ। ਬੱਚਿਆਂ ਦੇ ਇਮਤਿਹਾਨ ਹਨ, ਅਸੀਂ ਆਪਣਾ ਸਕੂਲਾਂ ਦਾ ਕੋਈ ਹਾਲ ਜਾਂ ਦੂਜੀ ਤੀਜੀ ਚੀਜ਼ ਨਹੀਂ ਦੇ ਸਕਾਂਗੇ। ਅਤੇ ਉਹਨਾਂ ਨੇ ਉਹ 2024 ਵਾਲਾ ਇਲੈਕਸ਼ਨ ਪੋਸਟਪੋਨ ਕਰ ਦਿੱਤਾ। ਉਸ ਤੋਂ ਬਾਅਦੋਂ ਉਹ ਇਲੈਕਸ਼ਨ ਦੀ ਤਰੀਕ 19 ਜਨਵਰੀ ਰੱਖੀ ਗਈ। 19 ਜਨਵਰੀ ਨੂੰ 40 ਮੈਂਬਰਾਂ ਦਾ ਚੁਣਾਵ ਹੋ ਗਿਆ ਅਤੇ ਉਸ ਤੋਂ ਬਾਅਦੋਂ 23 ਮਈ ਨੂੰ, 23 ਮਈ ਨੂੰ ਕਿੰਨੇ ਮਹੀਨੇ ਬਣੇ? 4 ਮਹੀਨੇ ਬਾਅਦ ਚੁਣੇ ਹੋਏ ਮੈਂਬਰ ਉਹ ਲਟਕਦੇ ਰਹੇ। 4 ਮਹੀਨੇ ਬਾਅਦ 9 ਮੈਂਬਰਾਂ ਦੇ ਇਲੈਕਸ਼ਨ ਪ੍ਰੋਸੈਸ ਮੁਕੰਮਲ ਹੋਇਆ ਅਤੇ ਫਿਰ 49 ਦਾ ਕੱਲ੍ਹ 23 ਮਈ ਨੂੰ ਜੋ ਕੁਛ ਵੀ ਉਹ ਡਰਾਮਾ ਹੋਇਆ ਉਹ ਅਸੀਂ ਸਾਰਾ ਕਹਿ ਚੁੱਕੇ ਹਾਂ, ਉਹਨੂੰ ਰਿਪੀਟ ਕਰਨ ਦੀ ਲੋੜ ਨਹੀਂ। ਅਗਲੀ ਗੱਲ, ਜਿੱਦਣ ਦਾ ਸਾਡਾ ਇਲੈਕਸ਼ਨ ਪ੍ਰੋਸੈਸ ਡਿਕਲੇਅਰ ਹੋਇਆ, ਖੱਟੜ ਸਾਹਿਬ ਇਸ ਗੱਲ ਵਾਸਤੇ ਓਪਨਲੀ ਡਾਇਰੈਕਟਲੀ ਉਹ ਆਏ ਗੈਸਟ ਹਾਊਸ ਪੰਚਕੂਲੇ ਵਿੱਚ। 40 ਮੈਂਬਰ ਉਹਨਾਂ ਨੇ ਸਰਕਾਰੀ ਤੌਰ ਤੇ ਸਾਡੇ ਬੁਲਵਾਏ, ਬੁਲਾ ਕੇ ਉਹਨਾਂ ਨੂੰ ਐਡਰੈਸ ਕੀਤਾ। ਐਡਰੈਸ ਕਰਨ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਅਹਿਮ ਗੱਲ ਕਹੀ ਕਿ ਮੈਂ ਹਰਿਆਣਾ ਕਮੇਟੀ ਦੇ ਮੈਂਬਰਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਧਾਰਮਿਕ ਸੰਸਥਾ ਨਹੀਂ ਹੈ, ਇਹ ਸਮਾਜਿਕ ਸੰਸਥਾ ਹੈ। ਇੱਕ ਯੂਨੀਅਨ ਕੈਬਨਿਟ ਮਿਨਿਸਟਰ, ਇੱਕ ਐਕਸ ਚੀਫ ਮਿਨਿਸਟਰ ਦਾ ਇਹ ਗੱਲ ਬੁਲਾ ਕੇ ਬੰਦਿਆਂ ਨੂੰ ਕਹਿਣਾ, ਇਹ ਆਪਣੇ ਆਪ ਵਿੱਚ ਸਬੂਤ ਹੈ ਕਿ ਜਦੋਂ ਦਿਨ ਦਿਹਾੜੇ ਸਾਰੇ ਮੈਂਬਰਾਂ ਦੀ ਹਾਜ਼ਰੀ ਵਿੱਚ ਉਹ ਇਸ ਤਰ੍ਹਾਂ ਦੀ ਇੰਸਟਰਕਸ਼ਨਸ ਦੇ ਰਿਹਾ, ਬਿਹਾਈਂਡ ਦੀ ਕਰਟਨ, ਪਰਦੇ ਦੇ ਪਿੱਛੇ ਉਹ ਕੀ ਕਰਦੇ ਹੋਣਗੇ? ਉਹਦਾ ਸਬੂਤ ਇਹ ਹੈ ਕਿ ਉਹਨਾਂ ਦਾ ਇੱਕ ਪੋਲੀਟੀਕਲ ਸੈਕਟਰੀ ਤੇ ਇੱਕ OSD Bhandari ਸਾਹਿਬ ਤੇ ਪ੍ਰਭਲੀਨ ਸਿੰਘ, ਉਹ 24 ਘੰਟੇ ਉਹਨਾਂ ਨੇ ਇਹੀ ਕੰਮ ਕੀਤੇ। ਹਰ ਬੰਦੇ ਦੇ 4 ਮਹੀਨੇ, 5 ਮਹੀਨੇ ਹਰ ਬੰਦੇ ਦੇ ਘਰ ਗਏ ਨੇ, ਪ੍ਰੈਸ਼ਰ ਪਾਇਆ, ਫੋਨ ਕੀਤੇ ਨੇ, ਇਹ ਸਭ ਚੀਜ਼ਾਂ ਔਨ ਰਿਕਾਰਡ ਨੇ।